ਜਦੋਂ ਮੱਸਾ ਰੰਗੜ ਇਹਨਾਂ ਨੂੰ ਦੇਖ ਲੈਂਦਾ ਕਿ ਪੰਡਾਂ ਚੱਕੀ ਆਉਂਦੇ ਨੇ, ਕਹਿੰਦਾ, "ਕੀ ਲੈ ਕੇ ਆਏ ਹੋ?" ਕਹਿੰਦੇ, "ਜੀ ਸਾਡਾ ਮਾਮਲਾ ਇਕੱਠਾ ਹੋਇਆ ਪਿਆ ਸੀ, ਉਹ ਤਾਰਨ ਆਏ ਆ।" ਰੱਖ ਦਿੰਦੇ ਨੇ ਪੰਡਾਂ ਮੱਸੇ ਰੰਗੜ ਦੇ ਪਲੰਘ ਕੋਲ। ਕਹਿੰਦਾ, "ਠੀਕ ਆ, ਜਾਓ।" ਕਹਿੰਦੇ, "ਜੀ ਗਿਣ ਤਾਂ ਲਓ, ਕਈ ਵਾਰ ਘੱਟ ਵੱਧ ਹੋਣਗੀਆਂ, ਜੇ ਘੱਟ ਹੋਈਆਂ ਅਸੀਂ ਹੋਰ ਦੇ ਦਾਂਗੇ ਤੁਹਾਨੂੰ।" ਲਾਲਚੀ ਸੀ ਬੰਦਾ, ਪਾਪੀ ਤਾਂ ਸੀਗਾ ਹੀ, ਲਾਲਚੀ ਵੀ ਸੀਗਾ। ਬੈਠਾ ਬੈਠਾ ਪਲੰਘ ਤੇ ਬਸ ਪੰਡ ਨੂੰ ਹੱਥ ਪਾਉਣ ਲਈ ਝੁਕਦਾ ਏ, ਇੱਕੋ ਸਕਿੰਟ 'ਚ ਭਾਈ ਮਹਿਤਾਬ ਸਿੰਘ ਕੱਢਦੇ ਨੇ ਕਿਰਪਾਨ, ਗਾਟਾ ਲਾ ਕੇ ਪਰ੍ਹਾਂ ਮਾਰਦੇ ਨੇ ਉਹਦਾ। ਪਤਾ ਹੀ ਨਹੀਂ ਚੱਲਦਾ ਕਿਸੇ ਨੂੰ, ਭਗਦੜ ਮੱਚ ਜਾਂਦੀ ਆ ਸਾਰੇ ਵੀ ਇਹ ਕੀ ਹੋ ਗਿਆ। ਮੱਸੇ ਰੰਗੜ ਨੇ ਵੀ ਕਦੇ ਸੋਚਿਆ ਨਹੀਂ ਹੋਣਾ ਵੀ ਸਿੱਖ ਕਿਵੇਂ ਆ ਜਾਣਗੇ ਇੱਥੇ। ਕਹਿੰਦੇ ਚੁਟਕੀਆਂ ਦੇ ਖੇਡ ਨਾਲ ਹੀ ਭਾਈ ਸੁੱਖਾ ਸਿੰਘ ਚਾਰ ਪੰਜ ਮੁਗਲਾਂ ਨੂੰ ਝਟਕਾ ਦਿੰਦੇ ਨੇ। ਸਾਰੇ ਹੋ ਜਾਂਦੇ ਨੇ ਪਿੱਛੇ ਪਿੱਛੇ, ਕਿਸੇ ਨੂੰ ਸਮਝ ਹੀ ਨਹੀਂ ਆਉਂਦਾ ਵੀ ਕੀ ਹੋ ਗਿਆ। ਹੁਣ ਸੀਨ ਦੇਖੋ, ਦਰਬਾਰ ਸਾਹਿਬ ਦੇ ਮੇਨ ਗੇਟ ਚੋਂ ਭਾਈ ਮਹਿਤਾਬ ਸਿੰਘ ਬਾਹਰ ਨਿਕਲਦੇ ਨੇ, ਸੱਜੇ ਹੱਥ 'ਚ ਵਾਲਾਂ ਤੋਂ ਫੜਿਆ ਹੁੰਦਾ ਮੱਸੇ ਰੰਗੜ ਦਾ ਸਿਰ, ਖੱਬੇ ਹੱਥ 'ਚ ਕਿਰਪਾਨ ਫੜੀ ਹੁੰਦੀ ਆ। ਜੈਕਾਰਾ ਲਾ ਕੇ ਬਾਹਰ ਨਿਕਲਦੇ ਨੇ, ਫੁਰਤੀ ਨਾਲ ਹੀ ਕਹਿੰਦੇ ਜਾਂਦੇ ਨੇ, ਘੋੜਿਆਂ ਤੇ ਬਹਿੰਦੇ ਨੇ, ਭਾਈ ਸੁੱਖਾ ਸਿੰਘ ਟੰਗਦੇ ਨੇ ਮੱਸੇ ਰੰਗੜ ਦਾ ਸਿਰ ਨੇਜੇ ਤੇ, ਤੇ ਨਿਕਲ ਜਾਂਦੇ ਨੇ। ਪਤਾ ਹੀ ਨਹੀਂ ਲੱਗਦਾ ਕਿਸੇ ਨੂੰ ਕਰੀਏ ਕੀ। ਨਾਚੀਆਂ ਨੂਚੀਆਂ ਸਾਰੇ ਤਬਲਚੀ ਪਤਾ ਹੀ ਨਹੀਂ ਕਿੱਧਰ ਖੇਰੂੰ ਖੇਰੂੰ ਹੋ ਗਏ। ਸੁੱਤੀ ਵੀ ਰਹਿ ਗਈ ਮੁਗਲ ਫੌਜ। ਹਵਾ ਵਾਂਗੂ ਗਏ, ਕਰਕੇ ਆਪਦਾ ਕੰਮ ਹਵਾ ਵਾਂਗੂ ਉੱਥੋਂ ਆ ਗਏ ਗੁਰੂ ਦੇ ਸਿੱਖ। ਫੌਜ ਪਿੱਛਾ ਵੀ ਕਰਦੀ ਹੈ ਇਹਨਾਂ ਦਾ, ਫਿਰ ਕਿੱਥੇ ਰਾਹ ਦਿੰਦੇ ਨੇ। ਉਦੋਂ ਬਾਅਦ ਗੰਗਾ ਨਗਰ ਪੜਾਅ ਕਰਦੇ ਨੇ ਤੇ ਫਿਰ ਪਹੁੰਚਦੇ ਨੇ ਸਿੱਧਾ ਬੀਕਾਨੇਰ। ਜਾ ਕੇ ਖਾਲਸੇ ਦੇ ਪੈਰਾਂ 'ਚ ਇਹ ਪਾਪੀ ਦਾ ਸਿਰ ਰੱਖ ਦਿੰਦੇ ਨੇ। ਫਿਰ ਉੱਥੇ ਮੱਸੇ ਰੰਗੜ ਦਾ, ਫਿਰ ਉੱਥੇ ਉਹ ਪਾਪੀ ਦਾ ਸਿਰ ਦੇਖ ਕੇ ਗੁੱਸੇ 'ਚ ਆਏ ਸਿੱਖਾਂ ਨੇ ਠੇਡੇ ਵੀ ਮਾਰੇ ਇਹਦੇ ਸਿਰ ਨੂੰ। ਫਿਰ ਭਾਈ ਸ਼ਾਮ ਸਿੰਘ ਨੇ ਰੋਕਿਆ, ਉਹ ਕਹਿੰਦੇ ਵੀ ਇਹਨੂੰ ਇਹਦੇ ਕਰਮਾਂ ਦੀ ਸਜ਼ਾ ਮਿਲ ਗਈ ਆ, ਹੁਣ ਇਹਦੇ ਸਿਰ ਨੂੰ ਅਗਨ ਭੇਂਟ ਕਰ ਦਿਓ। ਇਹ ਗੁਰੂ ਦੇ ਸਿੱਖਾਂ ਨੇ ਐਕਸ਼ਨ ਕਰਕੇ ਪੂਰੀ ਹਕੂਮਤ ਹਿਲਾਤੀ। ਮੱਸੇ ਰੰਗੜ ਦਾ ਪਰਿਵਾਰ ਪਹੁੰਚ ਜਾਂਦਾ ਜ਼ਕਰੀਆ ਖਾਨ ਦੇ ਦਰਬਾਰ 'ਚ। ਕਹਿੰਦਾ, "ਤੂੰ ਹੀ ਭੇਜਿਆ ਸੀ ਨਾ, ਤੂੰ ਤਾਂ ਕਹਿੰਦਾ ਸੀ ਸਿੱਖ ਕਮਜ਼ੋਰ ਨੇ, ਸਿੱਖ ਤਾਂ ਹੈ ਹੀ ਨਹੀਂ, ਸਿੱਖ ਤਾਂ ਮਾਰਤੇ ਅਸੀਂ, ਆ ਲੈ ਗਏ ਤੇਰੇ ਚੌਧਰੀ ਦਾ ਸਿਰ ਵੱਢ ਕੇ ਸਿੱਖ।" ਕਹਿੰਦੇ, "ਸਾਨੂੰ ਤਾਂ ਸਿਰ ਲਿਆ ਕੇ ਦੇ ਉਹਦਾ, ਜਾਂ ਜਿਨ੍ਹਾਂ ਨੇ ਇਹਦਾ ਸਿਰ ਵੱਢਿਆ ਏ, ਸਾਨੂੰ ਉਹਨਾਂ ਦੇ ਸਿਰ ਚਾਹੀਦੇ ਨੇ।" ਜ਼ਕਰੀਆ ਖਾਨ ਗੁੱਸੇ ਨਾਲ ਪਾਗਲ ਹੋ ਜਾਂਦਾ ਕਹਿੰਦੇ ਉੱਥੇ, ਕਹਿੰਦਾ, "ਲੱਭੋ ਇਹਨਾਂ ਨੂੰ।" ਹੁਣ ਸਿੱਖ ਕਿੱਥੇ ਲੱਭਣ? ਫਿਰ ਕਹਿੰਦਾ, "ਇਹਨਾਂ ਦਾ ਕੋਈ ਪਰਿਵਾਰ ਵਾਲਾ ਤਾਂ ਹੋਊਗਾ ਇੱਥੇ।" ਕਹਿੰਦਾ, "ਜੇ ਆਪ ਨਹੀਂ ਹੈਗੇ, ਟੱਬਰ ਤਾਂ ਹੋਊ, ਕੋਈ ਨਾ ਕੋਈ ਤਾਂ ਹੋਊ, ਲੱਭੋ।" ਫਿਰ ਇਹ ਆਪਦੇ ਖਬਰੀਆਂ ਨੂੰ, ਆਪਦੇ ਜਸੂਸਾਂ ਨੂੰ ਪਿੰਡਾਂ 'ਚ ਭੇਜਦਾ। ਬੜੇ ਗੱਦਾਰ ਸੀਗੇ, ਹਰਭਗਤ ਵਰਗੇ, ਰਾਮੇ ਰੰਧਾਵੇ ਵਰਗੇ। ਭਾਈ ਮਹਿਤਾਬ ਸਿੰਘ ਆਪਦੇ 6 ਸਾਲ ਦੇ ਮੁੰਡੇ ਨੂੰ ਆਪਦੇ ਪੱਗ ਵੱਟ ਹਿੰਦੂ ਭਰਾ, ਜਿਹਦਾ ਨਾਮ ਨੱਥੂ ਖਹਿਰਾ ਸੀ, ਉਹਦੇ ਕੋਲ ਛੱਡ ਕੇ ਗਏ ਹੁੰਦੇ ਨੇ ਵੀ ਤੂੰ ਹੀ ਇਹਦਾ ਧਿਆਨ ਰੱਖਣਾ ਹੈ। ਕਹਿੰਦੇ, "ਮੇਰੇ ਨਾਲ ਇੱਕ ਵਾਅਦਾ ਕਰ ਵੀ ਇਹਦੇ ਕੇਸ਼ ਕਤਲ ਨਹੀਂ ਕਰਾਏਂਗਾ ਤੇ ਇਹਦਾ ਧਰਮ ਨਹੀਂ ਬਦਲਾਏਂਗਾ, ਜੋ ਮਰਜ਼ੀ ਹੋ ਜੇ।"
ਹੁਣ ਮੁਗਲਾਂ ਦੀ ਫੌਜ ਨੱਥੂ ਖੈਰੇ ਦੇ ਪਿੰਡ ਪਹੁੰਚ ਜਾਂਦੀ ਹੈ ਮੀਰਾਂਕੋਟ। ਉਹਨੂੰ ਕਹਿੰਦੇ ਵੀ ਮਹਿਤਾਬ ਸਿੰਘ ਦਾ ਮੁੰਡਾ ਸਾਡੇ ਹਵਾਲੇ ਕਰ। ਉਹ ਕਹਿੰਦਾ ਜੀ ਮੇਰੇ ਕੋਲ ਤਾਂ ਹੈ ਹੀ ਨਹੀਂ। ਸਾਨੂੰ ਸਭ ਪਤਾ ਹੈ ਤੇਰੇ ਕੋਲ ਹੀ ਹੈ, ਜੇ ਤਾਂ ਜਾਨ ਬਚਾਉਣੀ ਆ ਆਪਦੀ ਤਾਂ ਮੁੰਡਾ ਸਾਡੇ ਹਵਾਲੇ ਕਰ ਦੇ। ਕਹਿੰਦਾ ਜੀ ਠੀਕ ਆ। ਉਹ ਡਰ ਜਾਂਦਾ ਨੱਥੂ ਖੈਰਾ, ਕਹਿੰਦਾ ਜੀ ਠੀਕ ਆ, ਮੈਂ ਲਿਆ ਕੇ ਦਿੰਨਾ। ਫਿਰ ਜਾਂਦਾ ਹੈ ਭਾਈ ਮਹਿਤਾਬ ਸਿੰਘ ਦੇ ਮੁੰਡੇ ਨੂੰ ਲੈਣ। ਉੱਥੇ ਕਮਰੇ 'ਚ ਇਹ ਆਪ ਹੁੰਦਾ, ਭਾਈ ਮਹਿਤਾਬ ਸਿੰਘ ਦਾ ਮੁੰਡਾ ਰਾਏ ਸਿੰਘ ਹੁੰਦਾ, ਇਹਦਾ ਆਪ ਦਾ ਮੁੰਡਾ ਹੁੰਦਾ, ਇਹਦਾ ਭਨੋਈਆ ਹੁੰਦਾ ਤੇ ਇਹਦਾ ਇੱਕ ਨੌਕਰ ਹੁੰਦਾ।